ਮਾਰਕੀਟ ਕਮੇਟੀ ਰਾਜਪੁਰਾ ਦੇ ਨਵੇਂ ਬਣੇ ਚੇਅਰਮੈਨ ਦੀਪਕ ਸੂਦ ਅਧਿਕਾਰੀਆਂ ਦੇ ਨਾਲ ਪਹੁੰਚੇ ਥੋਕ ਸਬਜ਼ੀ ਮੰਡੀ। ਮੰਡੀ ਵਿੱਚ ਕੀਤੇ ਗਏ ਪ੍ਰਬੰਧਾਂ ਦਾ ਲਿਆ ਜਾਇਜ਼ਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੀਪਕ ਸੂਦ ਨੇ ਦੱਸਿਆ। ਸੂਦ ਸਾਹਿਬ, ਅੱਜ ਸਬਜ਼ੀ ਮੰਡੀ ਦੇ ਵਿੱਚ ਆਏ ਹੋ ਦੌਰਾ ਕਰਨ ਵਾਸਤੇ, ਕੀ ਕੀ ਇੱਥੇ ਦੇਖ ਰਹੇ ਹੋ ਤੁਸੀਂ, ਕੀ ਕਮੀਆਂ ਹੈ, ਕੀ ਇਹਦੇ 'ਚ ਅ, ਹੋਰ ਹੋਣ ਵਾਲਾ ਹੈਗਾ?
ਸਭ ਤੋਂ ਪਹਿਲਾਂ ਤਾਂ ਜਿਹੜੇ ਚੈਨਲ ਦੇਖ ਰਹੇ ਆ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰਾਜਪੁਰੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਅ, ਬਤੌਰ ਮਾਰਕੀਟ ਕਮੇਟੀ ਚੇਅਰਮੈਨ। ਅੱਜ ਜਿਹੜੇ ਸਾਡੇ ਸੁਪਰਵਾਈਜ਼ਰ ਹੈਗੇ ਆ ਜੁਝਾਰ ਜੀ, ਸੁਪਰਵਾਈਜ਼ਰ ਚਰਨਜੀਤ ਬਾਜਵਾ ਜੀ ਦੇ ਨਾਲ ਸਾਰਾ ਮੰਡੀ ਦਾ ਵਿਜ਼ਿਟ ਕਰ ਰਹੇ ਹਾਂ। ਜਿੱਥੇ ਜਿੱਥੇ ਕੋਈ ਵੀ ਕਮੀਆਂ ਪਾਈਆਂ ਦੇਖੀ ਜਾ ਰਹੀਆਂ ਨੇ, ਉਹ ਨਾਲ ਦੀ ਨਾਲ ਮੌਕੇ ਤੇ ਹੱਲ ਕਰਨ ਦੇ ਨਾਲ ਦੀ ਨਾਲ ਆਦੇਸ਼ ਦਿੱਤੇ ਜਾ ਰਹੇ।
ਇੱਕ ਜਿਹੜੇ ਇੱਥੇ ਫੜੀ ਦੇ ਉੱਤੇ ਕੁਝ ਲੋਕਾਂ ਦੀ ਸ਼ਿਕਾਇਤ ਹੈ ਵੀ ਅ, ਪਰਚੂਨ ਜਿਹੜਾ ਵਿਕੀ ਜਾ ਰਿਹਾ ਹੈਗਾ ਤੇ ਪਹਿਲੇ ਵਿਕਦਾ ਸੀਗਾ, ਹੁਣ ਅ, ਹਟਾਤਾ ਹੈਗਾ, ਇਹਦਾ ਕੀ ਕਾਰਨ ਹੈ?
ਜੀ। ਜੀ। ਗੱਲ ਤਾਂ ਜਿਹੜੀ ਮੰਡੀ ਹੈਗੀ ਹੋਲਸੇਲ ਮੰਡੀ ਹੈਗੀ, ਰਿਟੇਲ ਮੰਡੀ ਨਹੀਂ ਹੈਗੀ। ਜਿਹਨਾਂ ਰਿਟੇਲ ਕਰਨਾ ਹੈਗਾ ਉਹਦੇ ਵਾਸਤੇ ਜਿਹੜੀ ਮਾਰਕੀਟ ਕਮੇਟੀ ਵੱਲੋਂ ਫੜੀਆਂ ਦਿੱਤੀਆਂ ਗਈਆਂ ਪਰਲੇ ਪਾਸੇ, ਤੇ ਇਸ ਕਰਕੇ ਜਿਹੜਾ ਉਰੇ ਨਜਾਇਜ਼ ਤੌਰ ਤੇ ਜਿਹੜਾ ਰਿਟੇਲ ਦਾ ਰਿਟੇਲ ਦਾ ਕੰਮ ਚੱਲਦਾ ਸੀ ਉਹ ਬੰਦ ਕਰਾ ਦਿੱਤਾ ਗਿਆ ਹੈਗਾ। ਇਹਨਾਂ ਨੂੰ ਕਹਿ ਦਿੱਤਾ ਕਿ ਜਿੱਥੇ ਰਿਟੇਲ ਮੰਡੀ ਹੈਗੀ ਆ ਉੱਥੇ ਜਾ ਕੇ ਰਿਟੇਲ ਕਰਨ, ਜਿੱਥੇ ਹੋਲਸੇਲ ਮੰਡੀ ਹੈ ਉੱਥੇ ਜਾ ਕੇ ਹੋਲਸੇਲ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਅਸੀਂ ਸਾਰੇ ਆੜ੍ਹਤੀ ਭਰਾਵਾਂ ਨਾਲ ਜਿਹੜੇ ਉਰੇ ਹੈਗੇ, ਕਿਸਾਨ ਭਰਾਵਾਂ ਦੇ ਨਾਲ, ਜਿਹੜੇ ਉਰੇ ਮਜ਼ਦੂਰ ਹੈਗੇ ਆ, ਉਹਨਾਂ ਸਾਰੇ ਰੇਹੜੀ ਵਾਲੇ ਹੈਗੇ ਆ, ਉਹਨਾਂ ਦੇ ਨਾਲ ਹੈਗੇ ਆ। ਅਸੀਂ ਸਾ- ਅਸੀਂ ਕਿਸੇ ਨੂੰ ਵੀ ਕੰਮ ਕਰਨ ਤੋਂ ਨਹੀਂ ਰੋਕ ਰਹੇ। ਅਸੀਂ ਸਿਰਫ ਇਹ ਕਹਿ ਰਹੇ ਹਾਂ, ਕੰਮ ਨੂੰ ਬੜੇ ਤਰੀਕੇ ਨਾਲ, ਸਹੀ ਤਰੀਕੇ ਨਾਲ ਕਰੋ ਕਿ ਜਿਹੜੇ ਉਰੇ ਮ- ਸਮਾਨ ਸਬਜ਼ੀਆਂ ਲੈਣ ਆਉਂਦੇ ਆ, ਫਲ ਲੈਣ ਆਉਂਦੇ ਆ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ।
ਇੱਕ ਸਫਾਈ ਵਿਵਸਥਾ ਦਾ ਵੀ ਇੱਥੇ ਦੇਖਦੇ ਹਾਂ ਆਪਾਂ, ਕਈ ਵਾਰੀ ਇੱਥੇ ਨਾਲ ਹੀ ਬਹੁਤ ਗੰਦ ਪਿਆ ਹੁੰਦਾ, ਜਿਹੜੀ ਇੱਥੇ ਸਬਜ਼ੀ ਆਉਂਦੀ ਹੈ ਖਰਾਬ ਹੋ ਜਾਂਦੀ ਹੈ, ਲੋਕ ਉੱਥੇ ਹੀ ਸੁੱਟ ਦਿੰਦੇ ਆ।
ਜੀ।
ਇਹਦਾ ਕੋਈ ਅਲੱਗ ਡੰਪ ਵਗੈਰਾ ਕੋਈ ਬਣਵਾਇਆ ਇੱਥੇ, ਕੋਈ ਹੈ ਇਸ ਤਰੀਕੇ ਦੀ ਪਲਾਨਿੰਗ?
ਨਹੀਂ, ਡੰਪ ਨਹੀਂ ਬਣਵਾਇਆ ਹੈਗਾ। ਜਿਹੜਾ ਇਹ ਸਬਜ਼ੀਆਂ ਖਰਾਬ ਹੋ ਜਾਂਦੀਆਂ ਨੇ, ਪਹਿਲਾਂ ਇੱਕ ਥਾਂ ਤੇ ਢੇਰੀ ਲੱਗ ਜਾਂਦੀ ਹੈਗੀ ਹੈ, ਉਸ ਤੋਂ ਸਾਡੇ ਜਿਹੜੇ ਡਿਪਾਰਟਮੈਂਟ ਦੇ ਹੈਗੇ ਆ, ਸਫਾਈ ਸੇਵਕ ਹੈਗੇ ਆ, ਉਹ ਆ ਕੇ ਸਾਰਾ ਸਮਾਨ ਚੱਕ ਕੇ ਲੈ ਜਾਂਦੇ ਨੇ। ਜਿਹੜੇ ਸ਼ੈੱਡਾਂ ਦੇ ਵਿੱਚ ਜਾਂ ਫੜੀਆਂ ਦੇ ਵਿੱਚ ਸਮਾਨ ਗਿਰਦਾ ਹੈਗਾ, ਇਹਨਾਂ ਦੁਕਾਨਦਾਰਾਂ ਨੂੰ ਕਹਿ ਕੇ ਡਸਟਬਿਨ ਲਵਾ ਦਿੱਤੇ ਗਏ ਹੈਗੇ ਆ ਕਿ ਜਿਹੜਾ ਤੁਹਾਡਾ ਕੋਈ ਵੇਸਟੇਜ ਹੈਗੀ ਆਪਣੀ ਡਸਟਬਿਨ ਦੇ ਵਿੱਚ ਪਾਓ। ਅਸੀਂ ਡਸਟਬਿਨ, ਸਾਡੀ ਟਰਾਲੀ ਆਏਗੀ, ਉਹ ਡਸਟਬਿਨ ਜਿਹੜਾ ਤੁਹਾਡਾ ਖਾਲੀ ਕਰਕੇ ਚਲੇ ਜਾਏਗਾ।
ਠੀਕ, thank you ਜੀ।